ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਬੀਤੇ ਦਿਨੀਂ ਫਿਲੌਰ ਨੇੜਲੇ ਪਿੰਡ ਨੰਗਲ ਵਿਖੇ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਅਪਸ਼ਬਦ ਲਿਖੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੀ ਜ਼ਿੰਮੇਵਾਰੀ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਲਈ ਗਈ ਸੀ ਅਤੇ ਨਾਲ ਹੀ 14 ਅਪ੍ਰੈਲ ਤੱਕ ਪੰਜਾਬ ਅੰਦਰੋਂ ਬਾਬਾ ਸਾਹਿਬ ਦੇ ਬੁੱਤ ਹਟਾਉਣ ਦੀ ਵੀ ਗੱਲ ਆਖੀ ਗਈ ਸੀ, ਜਿਸ ਦਾ ਵਿਰੋਧ ਕਰਦੇ ਹੋਏ ਗੁਰਾਇਆ ਨੇੜਲੇ ਪਿੰਡ ਪਾਸਲਾ ਦੇ ਸਮੂਹ ਪਿੰਡ ਵਾਸੀਆਂ ਨੇ ਸਾਬਕਾ ਬਲਾਕ ਸੰਮਤੀ ਮੈਂਬਰ ਗਿਰਧਾਰੀ ਲਾਲ ਦੀ ਅਗਵਾਈ ਹੇਠ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਫੂਕ ਕੇ ਜੰਮ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਬੋਲਦਿਆਂ ਸਾਬਕਾ ਬਲਾਕ ਸੰਮਤੀ ਮੈਂਬਰ ਗਿਰਧਾਰੀ ਲਾਲ ਅਤੇ ਸਰਪੰਚ ਗੁਰਵਿੰਦਰ ਸਿੰਘ ਭੀਮਾ ਨੇ ਕਿਹਾ ਕਿ ਇਹੋ ਜਿਹੇ ਵਿਅਕਤੀ ਵਿਦੇਸ਼ਾਂ ਦੀ ਧਰਤੀ ਤੇ ਬੈਠ ਕੇ ਆਪਣੀ ਫੋਕੀ ਸ਼ੌਹਰਤ ਲਈ ਭਾਰਤ ਦਾ ਮਾਹੌਲ ਖਰਾਬ ਕਰਨ ਦੀਆਂ ਕੋਝੀਆਂ ਸਾਜ਼ਿਸ਼ਾਂ ਕਰ ਰਹੇ ਹਨ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਕੇਂਦਰ ਅਤੇ ਰਾਜ ਸਰਕਾਰ ਦੀਆਂ ਸੁਰੱਖਿਆ ਏਜੰਸੀਆਂ ਤੇ ਵੀ ਸਵਾਲ ਖੜ੍ਹੇ ਕੀਤੇ। ਇਸ ਮੌਕੇ ਉਹਨਾਂ ਜਿੱਥੇ ਪੰਜਾਬ ਦੇ ਲੋਕਾਂ ਨੂੰ ਆਪਸੀ ਭਾਈਚਾਰਕ ਸਾਂਝ ਬਣਾਏ ਰੱਖਣ ਦੀ ਅਪੀਲ ਕੀਤੀ, ਉੱਥੇ ਉਹਨਾਂ ਪੰਜਾਬ ਸਰਕਾਰ ਨੂੰ ਬਾਬਾ ਸਾਹਿਬ ਦੇ ਬੁੱਤ ਨਾਲ ਛੇੜਛਾੜ ਕਰਨ ਵਾਲੇ ਵਿਅਕਤੀਆਂ ਨੂੰ ਜਲਦ ਤੋਂ ਜਲਦ ਫੜਨ ਦੀ ਮੰਗ ਵੀ ਕੀਤੀ। ਇਸ ਮੌਕੇ ਸਰਪੰਚ ਗੁਰਵਿੰਦਰ ਸਿੰਘ ਭੀਮਾ, ਸਤਵਿੰਦਰ ਸਿੰਘ ਸਰਪੰਚ ਪਿੰਡ ਕੰਦੂਵਾਲ, ਪੰਚ ਬੂਟਾ ਰਾਮ, ਪੰਚ ਬਿੰਦਰ ਕੁਮਾਰੀ, ਪੰਚ ਵੀਰੋ, ਪੰਚ ਨਿਰਮਲ ਦਾਸ, ਮਨਿੰਦਰ ਸਿੰਘ, ਮਿਹਰਚੰਦ, ਸਾਬਕਾ ਸਰਪੰਚ ਜੀਵਨ ਦਾਸ, ਰਾਮ ਕਿਸ਼ਨ, ਪੰਚ ਗੁਰਦਾਵਰ ਸਿੰਘ, ਭੁਪਿੰਦਰ ਕੁਮਾਰ, ਭੁਪਿੰਦਰ ਸਿੰਘ ਮਿੰਟੂ, ਬੂਟਾ ਰਾਮ ਚਮਟ, ਬਲਵੰਤ ਰਾਏ, ਸੋਹਣ ਲਾਲ ਤੋਂ ਇਲਾਵਾ ਵੱਡੀ ਗਿਣਤੀ 'ਚ ਪਿੰਡ ਵਾਸੀ ਮੌਜੂਦ ਸਨ।
ਚਲਿਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਪਾਸਲਾ ਦੇ ਵਿਖੇ ਅਸੀਂ ਗੁਰਪਤਵੰਤ ਸਿੰਘ ਪੰਨੂ, ਜੋ ਕਿ ਅਮਰੀਕਾ ਦੀ ਧਰਤੀ ਤੇ ਬੈਠਾ ਔਰ ਭਾਰਤ ਸਰਕਾਰ ਦਾ ਕ੍ਰਿਮੀਨਲ ਬੰਦਾ ਆ, ਬਹੁਤ ਜ਼ਿਆਦਾ ਕ੍ਰਾਈਮ ਕਰਕੇ ਉਹ ਜਾ ਕੇ ਉੱਧਰ ਸਿਟੀਜ਼ਨਸ਼ਿਪ ਲੈ ਕੇ ਬੈਠਾ ਔਰ ਰੋਜ਼ ਕੋਈ ਨਾ ਕੋਈ ਗਲਤ ਵੀਡੀਓ ਪਾ ਕੇ ਪੰਜਾਬ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਔਰ ਲਾਂਬੂ ਤਾਂ 84 ਦੇ ਵਿੱਚ ਹੀ ਬਹੁਤ ਲੱਗ ਚੁੱਕਾ, ਕਿਉਂਕਿ ਜਿਹੜਾ 84 ਦੇ ਵਿੱਚ ਲੋਕਾਂ ਨੇ ਸੰਤਾਪ ਹੰਢਾਇਆ, ਉਹਦਾ ਅੱਜ ਤੱਕ ਚੇਤਾ ਨਹੀਂ ਭੁੱਲਿਆ। ਔਰ ਇਹ ਦੁਬਾਰਾ ਫੇਰ ਪੰਜਾਬ ਨੂੰ ਉਸੇ ਅੱਗ ਦੀ ਭੱਠੀ ਝੋਕਣਾ ਚਾਹੁੰਦੇ ਆ। ਔਰ ਮੈਂ ਸਾਰੇ ਸਾਥੀਆਂ ਨੂੰ ਇਸ ਗੱਲ ਤੋਂ ਵੀ ਸੁਚੇਤ ਕਰਨੀ ਚਾਹੁੰਦਾ ਕਿ ਸਾਨੂੰ ਸਾਰਿਆਂ ਨੂੰ ਪੰਜਾਬ ਦੇ ਵਿੱਚ ਆਪਣਾ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਔਰ ਅਜਿਹੇ ਅਨਸਰਾਂ ਤੋਂ ਸਾਨੂੰ ਸਾਵਧਾਨ ਰਹਿਣਾ ਚਾਹੀਦਾ। ਔਰ ਮੈਂ ਪੰਜਾਬ ਸਰਕਾਰ ਨੂੰ ਵੀ ਵਾਰਨਿੰਗ ਦਿੰਦਾ ਵੀ ਤੁਹਾਡੀਆਂ ਇੰਟੈਲੀਜੈਂਸੀਆਂ ਕਿੱਥੇ ਗਈਆਂ ਆ, ਕੀ ਕਰਦੀਆਂ ਉਹ? ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਪੰਜਾਬ ਦੇ ਵਿੱਚ ਕੀ ਹੋਣ ਜਾ ਰਿਹਾ ਜਾਂ ਸੈਂਟਰ ਸਰਕਾਰ ਦੀਆਂ ਇੰਟੈਲੀਜੈਂਸੀਆਂ ਕੀ ਕਰਦੀਆਂ ਆ। ਪਰ ਮੈਨੂੰ ਇੱਦਾਂ ਲੱਗ ਰਿਹਾ ਵੀ ਗੁਰਪਤਵੰਤ ਸਿੰਘ ਪੰਨੂ ਜਿਹੜਾ ਆ, ਇਹ ਬੀਜੇਪੀ ਔਰ ਆਰਐਸਐਸ ਦਾ ਏਜੰਟ ਆ ਔਰ ਬੀਜੇਪੀ ਦੇ ਇਸ਼ਾਰੇ ਤੇ ਜੋ ਬਾਹਰੋਂ ਗਿੱਦੜ ਭਮਕੀਆਂ ਇਹ ਪੰਜਾਬ 'ਚ ਦੇ ਰਿਹਾ, ਕਦੇ ਕਿਸੇ ਫਿਰਕੇ ਨੂੰ, ਕਦੇ ਕਿਸੇ ਧਰਮ ਨੂੰ ਗਿੱਦੜ ਭਮਕੀਆਂ ਦੇਣ ਜਾ ਰਿਹਾ ਔਰ ਇੱਥੇ ਵੰਡੀਆਂ ਪਾ ਕੇ ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕਰ ਰਿਹਾ। ਔਰ ਅਸੀਂ ਕਦੇ ਵੀ ਉਹਦੇ ਇਦਾਂ ਦੀਆਂ ਵੀਡੀਓ ਰਲ ਕੇ ਲੜਾਂਗੇ ਨਹੀਂ, ਪੰਜਾਬ ਸ਼ਾਂਤੀ ਬਣਾ ਕੇ ਰੱਖਾਂਗੇ। ਔਰ ਮੈਂ ਉਹਨੂੰ ਵੀ ਇੱਕ ਵਾਰੀ ਇਹ ਗੱਲ ਕਹਿਣੀ ਚਾਹੁੰਦਾ ਵੀ ਜੇ ਪੇ ਦਾ ਪੁੱਤ ਹੈ ਤਾਂ ਪੰਜਾਬ ਦੀ ਧਰਤੀ ਤੇ ਇੱਕ ਵਾਰੀ ਪੈਰ ਰੱਖ ਕੇ ਦਿਖਾ। ਜੇ ਤੂੰ ਮੁੜ ਕੇ ਚਲੇ ਗਿਆ ਤਾਂ ਫੇਰ ਕਹਿ ਦੇਈਂ। ਬਾਹਰੋਂ ਬੈਠ ਕੇ ਗਿੱਦੜ ਭਮਕੀਆਂ ਦੇਣੀਆਂ, ਇਹ ਬਹੁਤ ਇੱਕ ਬੁਜ਼ਦਿਲੀ ਵਾਲਾ ਕੰਮ ਆ। ਜੇ ਸ਼ੇਰ ਬਣਨਾ ਤਾਂ ਵੀ ਸ਼ੇਰ ਪੰਜਾਬ ਜਾ ਕੇ ਬਣ। ਸੋ ਇੰਨੀਆਂ ਕੁ ਬੇਨਤੀਆਂ ਮੈਂ ਕਰਦਾ ਹੋਇਆ, ਸਾਡੇ ਗੁਰਵਿੰਦਰ ਸਿੰਘ ਭੀਮਾ ਜੀ ਸਰਪੰਚ ਸਾਹਿਬ, ਦੰਦੂਵਾਲ ਤੋਂ ਜੰਡੂ ਸਾਹਿਬ ਸਰਪੰਚ ਸਾਹਿਬ, ਮਿਹਰ ਚੰਦ ਜੀ ਤੇ ਹੋਰ ਵੀ ਸਾਡੇ ਸਾਰੇ ਜ਼ਿੰਮੇਵਾਰ ਸਾਥੀ ਮੈਂਬਰ ਪੰਚਾਇਤ ਆਏ ਆ। ਮੈਂ ਸਾਰਿਆਂ ਨੂੰ ਅੱਜ ਦੇ ਇੱਥੇ ਜੀ ਆਇਆਂ ਕਹਿੰਦਾ ਤੇ welcome ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਪਾਸਲਾ ਦੀ ਸਮੁੱਚੀ ਸਾਧ ਸੰਗਤ ਨੇ, ਜੋ ਕਿ ਗੁਰਪਤਵੰਤ ਸਿੰਘ ਪੰਨੂ ਨੇ ਅਮਰੀਕਾ ਬੈਠੇ ਨੇ ਧਮਕੀ ਦਿੱਤੀ ਸੀ, ਉਹਦੇ ਸਬੰਧ ਵਿੱਚ ਸੰਗਤਾਂ ਨੇ ਸਾਰੀਆਂ ਨੇ ਇਕੱਠਿਆਂ ਹੋ ਕੇ ਸਹਿਯੋਗ ਨਾਲ ਉਹਦਾ ਪੁਤਲਾ ਫੂਕਿਆ ਜੀ। ਜੋ ਸਾਡੇ ਪੰਜਾਬ ਦੇ ਲੋਕ ਆ, ਅੱਗੇ ਵੀ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਸੰਤਾਪ ਹੰਢਾਇਆ। ਬੜੀ ਭੈੜੀ ਅੱਗ ਸੀ ਪੰਜਾਬ ਵਿੱਚ, ਜਿਨ੍ਹਾਂ ਨੇ ਸੇਕ ਝੱਲਿਆ ਉਹਨਾਂ ਨੂੰ ਪਤਾ ਜੀ ਅੱਗ ਹੁੰਦੀ ਕੀ ਆ। ਇਸ ਲਈ ਬੜੀ ਸ਼ਾਂਤੀ ਨਾਲ, ਬੜੇ ਪਿਆਰ ਨਾਲ ਹੀ, ਸਦਭਾਵਨਾ ਨਾਲ ਸਾਡੇ ਭੈਣ ਭਰਾ ਸਾਰੇ ਪੰਜਾਬ 'ਚ ਰਹਿ ਰਹੇ ਆ। ਇਹ ਸਾਡੀ ਸ਼ਾਂਤੀ ਨੂੰ ਨਾ ਭੰਗ ਕਰਨ ਤੇ ਬਹੁਤ ਚੰਗੀ ਗੱਲ ਹੈ। ਆਪਣੀ ਫੋਕੀ ਸ਼ੋਹਰਤ, ਫੋਕੀ ਸਿਆਸਤ ਜਿਹੜੀ ਬਾਹਰਲੇ ਮੁਲਕਾਂ 'ਚ ਬੈਠੇ ਕਰੀ ਜਾਂਦੇ ਆ, ਮਾਇਆ ਇਕੱਠੀ ਕਰੀ ਜਾਂਦੇ, ਉੱਥੇ ਬੈਠੇ ਬਿਆਨ ਦੇਈ ਜਾਂਦੇ, ਇਹਨਾਂ ਦਾ ਜਾਂਦਾ ਕੱਖ ਨਹੀਂ ਤੇ ਸਾਡੇ ਪੰਜਾਬ ਦੀ ਸ਼ਾਂਤੀ ਭੰਗ ਹੁੰਦੀ ਆ। ਅਸੀਂ ਰਲ ਮਿਲ ਕੇ ਸਾਰੇ ਹੀ ਪਿੰਡ ਵਾਸੀ ਬਾਬਾ ਸਾਹਿਬ ਅੰਬੇਦਕਰ ਦੇ ਬੁੱਤ ਦੀ, ਸਟੈਚੂ ਦੀ ਰਲ ਮਿਲ ਕੇ ਸਾਰੇ ਰਾਖੀ ਕਰਾਂਗੇ। 14 ਤਰੀਕ ਦੀ ਗੱਲ ਨਹੀਂ, ਅਸੀਂ ਸਦਾ ਹੀ ਕਰਾਂਗੇ। ਸਾਡੇ ਪਿੰਡ ਦੀ ਇਹ ਸ਼ਾਨ ਆ। ਸਾਡੇ ਪਿੰਡ ਦੇ ਚੁਰਸਤੇ 'ਚ ਬੜੇ ਪਿਆਰ ਨਾਲ ਲੋਕਾਂ ਨੇ ਉਹਨੂੰ ਸਜਾਇਆ ਤੇ ਅਸੀਂ ਆਉਣ ਵਾਲੇ ਸਮੇਂ 'ਚ ਵੀ ਇਹਦੀ ਰਾਖੀ ਕਰਦੇ ਰਵਾਂਗੇ, ਤਤਪਰ ਰਵਾਂਗੇ ਰਾਖੀ ਕਰਨ ਲਈ। ਇਸ ਲਈ ਕਿਰਪਾ ਕਰਕੇ ਇਹ ਭੈੜੇ ਬਿਆਨ ਨਾ ਦੇਣ, ਸਾਡੇ ਦੇਸ਼ ਦੀ ਸ਼ਾਂਤੀ ਅਖੰਡਤਾ ਨੂੰ ਨਾ ਭੰਗ ਕਰਨ ਪੰਜਾਬ ਦੀ ਨੂੰ। ਪੰਜਾਬ ਦੇ ਲੋਕ ਬਹੁਤ ਪਿਆਰ ਨਾਲ, ਭਾਈਚਾਰਕ ਸਾਂਝ ਨਾਲ ਰਹਿ ਰਹੇ ਆ। ਇਹ ਕਿਰਪਾ ਕਰਨ ਸਾਡੇ ਤੇ, ਇਹ ਆਪਣੇ ਮਾੜੇ ਅਨਸਰ ਜਿੰਨੇ ਵੀ ਸਾਡੇ ਪੰਜਾਬ ਦੇ ਬਾਹਰਲੇ ਮੁਲਕਾਂ 'ਚ ਬੈਠੇ ਆ, ਇਹ ਆਪਣਾ ਰੋਟੀਆਂ ਸੇਕਦੇ, ਆਪਣੀ ਸਿਆਸਤ ਕਰਦੇ ਪੂਰੀ ਜੀ, ਇੱਥੇ ਦੇ ਲੋਕਾਂ ਨੂੰ ਤੰਗ ਹੋਣਾ ਪੈਂਦਾ। ਇਸ ਲਈ ਸਾਰੇ ਸਹਿਯੋਗ ਨਾਲ ਸਾਰਾ ਪਿੰਡ ਅੱਗੇ ਤੋਂ ਵੀ ਇਕੱਠੇ ਹੋ ਕੇ ਇਸ ਦੀ ਰਾਖੀ ਕਰੀਏ ਤੇ ਆਪਣੇ ਪਿੰਡ ਦੀ ਸ਼ਾਂਤੀ ਨੂੰ ਬਣਾਈ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।